ਸਿਆਣਪ ਦੀ ਨਿਸ਼ਾਨੀ ਬੰਦੇ ਦੀ ਉਮਰ ਕਰਕੇ ਨਹੀਂ ਹੁੰਦੀਗੀ। ਸਾਡੇ ਸਮਾਜ 'ਚ ਵੈਸੇ ਹੁੰਦਾ ਐਦਾਂ ਹੀ ਆ। ਮੈਂ ਕਹਿੰਦੇ ਜੇ ਸਿਆਣੇ ਦੀ ਗੱਲ ਵੇਖਣੀ ਹੋਵੇ, ਬਾਬਾ ਅਜੀਤ ਸਿੰਘ ਘੱਟ ਸਿਆਣੇ ਆ, ਬਾਬਾ ਜੁਝਾਰ ਸਿੰਘ ਜੀ ਘੱਟ ਸਿਆਣੇ ਆ, ਬਾਬਾ ਜੋਰਾਵਰ ਸਿੰਘ ਵਰਗੀਆਂ ਪਿਆਰੀਆਂ ਸ਼ਖਸੀਅਤਾਂ ਘੱਟ ਸਿਆਣੀਆਂ ਜੀ। ਇੱਕ ਇਤਿਹਾਸ ਦਾ ਪੰਨਾ ਕਹਿਣ ਲੱਗਾ, ਬੜੇ ਬਰੀਕੀ ਨਾਲ ਸੁਣਿਓ। ਤੁਸੀਂ ਭਾਈ ਵੀਰ ਸਿੰਘ ਬਾਰੇ ਬੜਿਆਂ ਨੇ ਸੁਣਿਆ ਹੋਏਗਾ। ਕੌਮ ਦੇ ਕਈ ਵਿਦਵਾਨ ਜਦੋਂ ਗੁਰਮਤਿ ਦੀਆਂ ਗੱਲਾਂ ਕਰਦੇ ਤੇ ਭਾਈ ਵੀਰ ਸਿੰਘ ਦੀਆਂ ਕਈ ਉਦਾਹਰਨਾਂ ਦਿੰਦੇ। ਮੈਨੂੰ ਵਕਤ ਮਿਲਿਆ, ਮੈਂ ਕਈ ਵਾਰੀ ਗੱਲ ਸੋਚਦਾ ਹੁੰਦਾ ਸੀ ਵੀ ਵੀਰ ਸਿੰਘ ਜੀ ਬਾਰੇ ਬੜਾ ਸੁਣਾਇਆ ਜਾਂਦਾ, ਵੀ ਕਿਤੇ ਆਪਾਂ ਵੀ ਪੜ੍ਹ ਕੇ ਦੇਖੀਏ। ਇੱਕ ਕਿਤਾਬ ਮੇਰੇ ਹੱਥ ਲੱਗੀ ਤੇ ਮੈਂ ਜਦੋਂ ਪੜ੍ਹਿਆ ਨਾ, ਮੈਂ ਹੈਰਾਨ ਹੋ ਗਿਆ ਵੀ ਭਾਈ ਵੀਰ ਸਿੰਘ, ਤੁਸੀਂ ਹੈਰਾਨ ਹੋਵੋਗੇ, ਅੱਠ ਸਾਲ ਦੀ ਉਮਰ ਹੈ, ਅੱਠ ਸਾਲ ਦੀ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹਨ ਲੱਗ ਪਏ। ਗੱਲ ਭਲਾ ਛੋਟੀ ਜਿਹੀ ਆ, ਪਰ ਬਹੁਤ ਵੱਡਾ ਇਹ ਪੱਖ ਰੱਖਦੀ ਹੈ। ਜਿਸ ਕੌਮ ਦੀਆਂ, ਕੌਮ ਦੇ ਵਿਦਵਾਨ ਦੀਆਂ ਅਸੀਂ ਗੱਲਾਂ ਸਟੇਜ ਤੇ ਬੈਠ ਕੇ ਕਰਦੇ ਆ ਵੀ ਭਾਈ ਵੀਰ ਸਿੰਘ ਅੱਠ ਸਾਲ ਦੀ ਉਮਰ 'ਚ ਭਾਈ ਵੀਰ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਨ ਲੱਗ ਪਏ। ਤੇ ਅਗਲੀ ਗੱਲ ਹੋਰ ਸੁਣਿਓ, ਗੁਰਬਾਣੀ ਦੀ ਇੱਕ ਪੰਕਤੀ ਹੈ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਇਹਦਾ ਅਰਥ ਪਤਾ ਕੀ ਹੈ? ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਦਾ ਵੀ ਤਾਂ ਫਾਇਦਾ ਜੇ ਜ਼ਿੰਦਗੀ 'ਚ ਪਰਉਪਕਾਰ ਹੋਵੇ। ਭਾਈ ਵੀਰ ਸਿੰਘ ਦਾ ਇੱਕ ਦੋਸਤ ਸੀਗਾ, ਉਹ ਬਿਮਾਰ ਹੋ ਗਿਆ ਔਰ ਮੁਸ਼ਕਲ ਇਹ ਬਣੀ ਵੀ ਬਿਮਾਰੀ ਦੇ ਨਾਲ ਨਾਲ ਗਰੀਬੀ ਨੇ ਵੀ ਉਹਦਾ ਜਿਹੜਾ ਘੇਰਾ ਉਹ ਘੱਤ ਲਿਆ। ਹੁਣ ਡਾਕਟਰ ਕੋਲੇ ਚਲਾ ਗਿਆ। ਡਾਕਟਰ ਕਹਿੰਦਾ, ਭਲਿਆ ਵੀ ਮੈਂ ਤੇਰੇ ਕੋਲੋਂ ਚੱਲ ਦਵਾਈ ਦੇ ਪੈਸੇ ਤੇ ਨਹੀਂ ਲੈਂਦਾ, ਚੱਲ ਕੋਈ ਗੱਲ ਨਹੀਂ ਤੇਰੇ ਹਾਲਾਤ ਦੇਖ ਕੇ, ਪਰ ਥੋੜ੍ਹਾ ਜਿਹਾ ਇੰਤਜ਼ਾਮ ਸੱਜਣਾ ਤੈਨੂੰ ਆਪ ਕਰਨਾ ਪੈਣਾ। ਉਹਨੇ ਆਖਿਆ, ਜੀ ਕੀ ਕਰਨਾ ਪੈਣਾ? ਕਹਿੰਦਾ ਹਲਵਾਈ, ਧਿਆਨ ਦੇ ਗੱਲ ਸੁਣਿਓ, ਹਲਵਾਈ ਕੋਲੇ ਜਾਣਾ ਤੇ ਉੱਥੋਂ ਰੋਜ਼ ਦੁੱਧ ਲੈ ਕੇ ਆਉਣਾ। ਉਹਨੇ ਆਖਿਆ, ਮਹਾਰਾਜ ਮੇਰੇ ਕੋਲ ਤੇ ਪੈਸੇ ਕੋਈ ਨਹੀਂ, ਜੇ ਪੈਸੇ ਹੁੰਦੇ ਤੇ ਮੈਂ ਤੇਥੋਂ ਇਲਾਜ ਨਾ ਕਰਾ ਲੈਂਦਾ। ਉਹਨੇ ਆਖਿਆ, ਤੈਨੂੰ ਇਲਾਜ ਕਰਾਉਣਾ ਪੈਣਾ, ਇਲਾਜ ਮੈਂ ਦੱਸ ਸਕਦਾ, ਦਵਾਈ ਮੈਂ ਤੈਨੂੰ ਦੇ ਸਕਦਾ, ਚੱਲ ਤੈਥੋਂ ਪੈਸੇ ਵੀ ਨਹੀਂ ਮੈਂ ਲੈਂਦਾ, ਪਰ ਡੇਅਰੀ ਦਾ ਪ੍ਰਬੰਧ ਤੈਨੂੰ ਕਰਨਾ ਪੈਣਾ। ਪਰਉਪਕਾਰੀ ਦੀ ਵਿਆਖਿਆ ਸੁਣਿਓ ਧਿਆਨ ਨਾਲ। ਹੋਇਆ ਕਿ ਉਹ ਰੋਜ਼ ਦੁੱਧ ਲੈਣ ਜਾਂਦਾ, ਹੁਣ ਦੁੱਧ ਲੈ ਕੇ ਆਉਂਦਾ, ਪੈਸੇ ਸਿਰੇ ਚੜ੍ਹ ਗਏ। ਇਸ ਗੱਲ ਦਾ ਪਤਾ ਸਤਿਕਾਰਯੋਗ ਭਾਈ ਵੀਰ ਸਿੰਘ ਨੂੰ ਲੱਗਦਾ ਹੈ। ਪਰਉਪਕਾਰੀ ਵੇਖੋ ਕਿੱਡਾ ਉਹ ਉਹਦਾ ਜੀਵਨ ਹੋਏਗਾ। ਭਾਈ ਵੀਰ ਸਿੰਘ ਰੌਲਾ ਨਹੀਂ ਪਾਉਂਦੇ, ਜਿਵੇਂ ਅਸੀਂ ਤੇ ਕਈ ਵਾਰੀ ਕੋਈ ਸੇਵਾ ਕਰਦੇ ਰੌਲਾ ਹੀ ਪਾਉਣ ਲੱਗ ਪੈਂਦੇ ਆ। ਖਿਆਲ ਕਰਿਓ ਕਦੇ, ਸਿਆਣਿਆਂ ਦੀ ਇੱਕ ਕਹਾਵਤ ਅਸੀਂ ਪਹਿਲਾਂ ਪੜ੍ਹਦੇ ਹੁੰਦੇ ਸੀਗਾ ਕਿ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ। ਇਹਦਾ ਮਤਲਬ ਹੁੰਦਾ ਵੀ ਸੱਜੇ ਹੱਥ ਨਾਲ ਤੂੰ ਕੰਮ ਕਰ ਲਿਆ ਤੇ ਖੱਬੇ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾਗਾ, ਤੇ ਖੱਬੇ ਨਾਲ ਪਤਾ ਲੱਗ ਗਿਆ ਤੇ ਸੱਜੇ ਨਾਲ ਵੀ ਨਹੀਂ ਪਤਾ ਲੱਗਣਾ ਚਾਹੀਦਾ। ਭਾਈ ਵੀਰ ਸਿੰਘ ਨਾਲ ਕਿਤੇ ਗੱਲਬਾਤ ਕੀਤੀ ਤੇ ਸਹਿਜੇ ਸੁਭਾਅ ਦੇ ਮੂੰਹ ਚੋਂ ਗੱਲ ਨਿਕਲੀ, ਕਹਿੰਦਾ ਵੀ ਦੁੱਧ ਵਾਲੇ ਦੇ ਪੈਸੇ ਦੇਣੇ ਆ। ਹੈਰਾਨ ਹੋਵੋਗੇ ਤੁਸੀਂ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਉਸ ਬਾਬੇ ਨੇ, ਭਾਈ ਵੀਰ ਸਿੰਘ ਨੇ ਰੋਜ਼ ਚੋਰੀ ਜਾ ਜਾ ਕੇ ਪੈਸੇ ਦੇਣੇ ਤੇ ਜਿਹੜਾ ਉਹਦੇ ਤੇ ਕਰਜ਼ਾ ਚੜਿਆ ਸੀ ਨਾ ਆਪਣੇ ਦੋਸਤ ਦੇ, ਆਪਣੇ ਸੰਗੀ ਸਾਥੀ ਦੇ, ਉਹ ਕਰਜ਼ਾ ਲਾਹ ਕੇ ਰੱਖਤਾ। ਇਹਨੂੰ ਕੀ ਕਹਿੰਦੇ ਆ? ਵਿੱਦਿਆ ਵਿਚਾਰੀ ਤਾਂ ਬੋਲੋ ਜੀ, ਵਿਦਿਆ ਵਿਚਾਰੀ ਤਾਂ ਆਖੋ ਸਤਨਾਮ ਸ਼੍ਰੀ। ਇੱਥੇ ਬਸ ਨਹੀਂ ਹੈ ਗੱਲ। ਕੀ ਹੈ, ਸਿੱਖਣ ਦੀ ਕਦੇ ਉਮਰ ਨਹੀਂ ਹੁੰਦੀਗੀ। ਇੱਕ ਵਾਰੀ, ਜੇ ਮੈਂ ਭੁੱਲਦਾ ਨਾ ਹੋਵਾਂ, ਤੇ ਇੱਕ ਮਹੰਤ ਨਰੇਸ਼ ਉਹ ਭਾਈ ਵੀਰ ਸਿੰਘ ਦੇ ਪਿਤਾ ਕੋਲ ਆ ਗਿਆ। ਉਹਨੇ ਬ੍ਰਿਜ ਭਾਸ਼ਾ ਵਿੱਚ ਕੋਈ ਕਵਿਤਾ ਲਿਖੀ ਤੇ ਉਹਨੂੰ ਇਹ ਵੀ ਪਤਾ ਲੱਗਿਆ ਵੀ ਜਿੱਥੇ ਮੈਂ ਬ੍ਰਿਜ ਭਾਸ਼ਾ 'ਚ ਲਿਖੀ ਤੇ ਉੱਥੇ ਭਾਈ ਵੀਰ ਸਿੰਘ ਵੀ ਕੁਝ ਲਿਖਦੇ ਆ, ਪਰ ਉਹ ਲਿਖਦੇ ਪੰਜਾਬੀ ਵਿੱਚ ਹੈ। ਤੇ ਜਾ ਕੇ ਭਾਈ ਵੀਰ ਸਿੰਘ ਦੇ ਪਿਤਾ ਨੂੰ ਕਹਿੰਦਾ ਨਰੇਸ਼ ਮਹੰਤ, ਕਹਿੰਦਾ ਮੈਂ ਵੀਰ ਸਿੰਘ ਨੂੰ ਮਿਲਣਾ ਚਾਹੁੰਦਾ, ਨਾਲੇ ਇੱਕ ਸਲਾਹ ਦੇਣੀ ਚਾਹੁੰਦਾ। ਉਹਨੇ ਆਖਿਆ, ਜੀ ਕਿਹੜੀ ਸਲਾਹ ਦੇਣੀ ਚਾਹੁੰਦੇ ਹੋ? ਕਹਿਣ ਲੱਗਾ, ਮੈਂ ਸਲਾਹ ਇਹ ਦੇਣੀ ਚਾਹੁੰਦਾ ਕਿ ਵੀਰ ਸਿੰਘ ਨੂੰ ਇਹ ਕਿਹਾ ਕਰ ਕਿ ਪੰਜਾਬੀ 'ਚ ਨਾ ਲਿਖਿਆ ਕਰ, ਸੁਣਿਓ, ਪੰਜਾਬੀ 'ਚ ਨਾ ਲਿਖਿਆ ਕਰ, ਬ੍ਰਿਜ ਭਾਸ਼ਾ 'ਚ ਲਿਖਿਆ ਕਰ। ਅੱਗੋਂ ਬਾਪੂ ਬੜਾ ਸਿਆਣਾ ਸੀ, ਉਹਨੇ ਆਖਿਆ, ਜੀ ਇਹ ਸਲਾਹ ਮੈਂ ਨਹੀਂ ਦੇ ਸਕਦਾਗਾ, ਇਹ ਸਲਾਹ ਮੈਂ ਨਹੀਂ ਦੇ ਸਕਦਾ, ਤੁਸੀਂ ਆਪ ਦੇ ਦਿਓ ਜਾ ਕੇ ਸਲਾਹ। ਨਰੇਸ਼ ਮਹੰਤ ਜਾ ਕੇ ਮਿਲਿਆ ਵੀਰ ਸਿੰਘ ਨੂੰ ਤੇ ਜਦੋਂ ਉਹਨੇ ਕੋਈ ਆਪਣੀ ਕਵਿਤਾ ਸੁਣੀ ਨਾ ਬ੍ਰਿਜ ਭਾਸ਼ਾ ਦੇ ਵਿੱਚ, ਤੇ ਅੱਗੋਂ ਫਿਰ ਹੁਣ ਭਾਈ ਵੀਰ ਸਿੰਘ ਵੀ ਕੁਝ ਸਾਹਿਤ ਪੰਜਾਬੀ 'ਚ ਸੁਣਾਉਣ ਲੱਗੇ। ਤੇ ਜਦੋਂ ਸਾਹਿਤ ਉਹਨਾਂ ਨੇ ਪੰਜਾਬੀ 'ਚ ਸੁਣਾਇਆ, ਤੁਸੀਂ ਹੈਰਾਨ ਹੋਵੋਗੇ, ਜਿਹੜਾ ਇਹ ਕਹਿਣ ਆਇਆ ਸੀ ਨਾ ਕਿ ਪੰਜਾਬੀ ਛੱਡ ਦੇ ਤੇ ਬ੍ਰਿਜ ਭਾਸ਼ਾ 'ਚ ਲਿਖਿਆ ਕਰ, ਉਹਨੇ ਹੱਥ ਜੋੜ ਕੇ ਖਲੋ ਕੇ ਆਖਿਆ, ਕਹਿਣ ਲੱਗਾ, ਵੀਰ ਸਿੰਘ, ਅੱਜ ਮੈਂ ਤੇਰੇ ਤੋਂ ਇੰਨਾ ਪ੍ਰਭਾਵਿਤ ਹੋ ਗਿਆ, ਬ੍ਰਿਜ ਭਾਸ਼ਾ ਵਿੱਚ ਮੈਂ ਲਿਖਣਾ ਬੰਦ ਕਰ ਦਿੱਤਾ, ਅੱਜ ਤੋਂ ਬਾਅਦ ਮੈਂ ਪੰਜਾਬੀ 'ਚ ਲਿਖਿਆ ਕਰਾਂਗਾ। ਆਖੋ ਸਤਨਾਮ ਸ਼੍ਰੀ। ਕੀ ਆ ਭਲਾ ਗੱਲ? ਸਿੱਖਣ ਦੀ ਕਦੇ ਉਮਰ ਨਹੀਂ ਹੁੰਦੀਗੀ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਅਸੀਂ।